ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਤੋਂ ਪਿਹੋਵਾ ਰੋਡ ਕਸਬਾ ਬਲਬੇੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨਿੱਜੀ ਫੈਕਟਰੀ ਗੋਬਿੰਦ ਲਘੂ ਉਦਯੋਗ ਅਤੇ ਸਰਵਉੱਤਮ ਇੰਟਰਪ੍ਰਾਈਜ਼ਿਜ਼ ਲਿਫਾਫਾ ਫੈਕਟਰੀ ਅਤੇ ਪਾਈਪ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਜ਼ਿਆਦਾ ਖੌਫਨਾਕ ਸੀ ਕਿ ਇਸ ਦੀਆਂ ਲਪਟਾਂ ਚਾਰੇ ਪਾਸੇ ਦਿਖਾਈ ਦੇ ਰਹੀਆਂ ਸਨ ਅਤੇ ਜੋ ਫੈਕਟਰੀ ਦੇ ਅੰਦਰ ਕਰੋੜਾਂ ਰੁਪਏ ਦਾ ਸਮਾਨ ਪਿਆ ਸੀ, ਉਹ ਸੜ ਕੇ ਸੁਆਹ ਹੋ ਗਿਆ। ਇਸ ਖਬਰ ਦੀ ਪੁਸ਼ਟੀ ਜਿਵੇਂ ਹੀ ਆਸ-ਪਾਸ ਦੇ ਲੋਕਾਂ ਨੂੰ ਪਤਾ ਚੱਲੀ ਤਾਂ ਲੋਕਾਂ ਨੇ ਤੁਰੰਤ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਨੂੰ ਇਤਲਾਹ ਦਿੱਤੀ ਅਤੇ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਨੂੰ ਜਿਵੇਂ ਹੀ ਇਸ ਖਬਰ ਦੀ ਪੁਸ਼ਟੀ ਲੱਗੀ ਤਾਂ ਉਹ ਮੌਕੇ ਤੇ ਆਪਦੇ ਕੰਮ ਧੰਦੇ ਛੱਡ ਕੇ ਘਟਨਾ ਸਥਾਨ ਤੇ ਤੁਰੰਤ ਪਹੁੰਚ ਗਏ ਅਤੇ ਬੜੀ ਤਨਦੇਹੀ ਦੇ ਨਾਲ, ਜਜ਼ਬੇ ਦੇ ਨਾਲ ਅੱਗ ਤੇ ਪਾਉਣ ਦੇ ਯਤਨ ਉਹਨਾਂ ਨੇ ਸ਼ੁਰੂ ਕਰ ਦਿੱਤੇ। ਡੇਰਾ ਪ੍ਰੇਮੀਆਂ ਨੇ ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਨਾਲ ਮਿਲ ਕੇ ਸਖਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਸੇਵਾਦਾਰਾਂ ਨੇ ਅੱਗ ਦੀਆਂ ਲਪਟਾਂ ਦੀ ਪਰਵਾਹ ਨਾ ਕਰਦਿਆਂ ਫੈਕਟਰੀ ਵਿੱਚ ਪਿਆ ਕੱਚਾ ਮਾਲ ਬਾਹਰ ਕੱਢਿਆ ਅਤੇ ਕਿਸੇ ਅਣਸੁਖਾਵੀ ਘਟਨਾ ਤੋਂ ਬਚਾਅ ਕੀਤਾ। ਇਸ ਉੱਤੇ ਫੈਕਟਰੀ ਮਾਲਕ ਮੇਜਰ ਸਿੰਘ ਅਤੇ ਮੁਨੀਸ਼ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਆਖਿਆ ਕਿ ਅਗਰ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਮੈਂਬਰ ਮੌਕੇ ਤੇ ਨਾ ਆਉਂਦੇ ਤਾਂ ਬਹੁਤ ਭਾਰੀ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਉਹਨਾਂ ਨੇ ਆਖਿਆ ਕਿ ਡੇਰਾ ਸੱਚਾ ਸੌਦਾ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਦੀ ਫੈਕਟਰੀ 'ਚ ਬਹੁਤ ਮਹਿੰਗੀਆਂ ਮਸ਼ੀਨਾਂ ਸਨ, ਜਿਨ੍ਹਾਂ ਨੂੰ ਅੱਗ ਲੱਗਣ ਨਾਲ ਭਾਰੀ ਨੁਕਸਾਨ ਦਾ ਖਤਰਾ ਬਣਿਆ ਹੋਇਆ ਹੈ।
ਤੇ ਕਾਬੂ ਹੈ?
ਹੁਣ ਅੱਗ ਤੇ ਦੇਖੋ ਜੀ, ਹਾਲੇ ਤੁਹਾਡੇ ਸਾਹਮਣੇ ਹੀ ਆ, ਅੱਗ ਤਾਂ ਖਤਮ ਹੀ ਕਰ ਰਹੀ ਆ ਸਾਰਾ ਕੁਝ।
ਅਜੇ ਤੱਕ ਕਾਬੂ ਨਹੀਂ ਹੋਇਆ ਜੀ, ਕਰ ਰਹੇ ਨੇ ਕੋਸ਼ਿਸ਼ ਵਿਚਾਰੇ।
ਬਾਕੀ ਸਾਧ ਸੰਗਤ ਪਹੁੰਚੀ ਹੈ, ਸਾਧ ਸੰਗਤ।
ਸਾਧ ਸਤਨਾਮ ਸਿੰਘ ਪਹੁੰਚੀ ਹੈ ਜੀ।
ਬਾਕੀ ਆ ਸਾਧ
ਆਪਣੇ ਡੇਰਾ ਪ੍ਰੇਮੀ ਕੇ
ਇਹਨਾਂ ਨੇ ਬਹੁਤ ਮਦਦ ਕੀਤੀ ਇਹਨਾਂ ਨੇ।
ਸਮਾਨ ਬਾਹਰ ਕੱਢਿਆ ਗਿਆ, ਚੱਕ ਕੇ ਬਾਹਰ।
ਬਹੁਤ ਮਿਹਨਤ ਕੀਤੀ ਇਹਨਾਂ ਵਿਚਾਰਿਆਂ ਨੇ, ਮੁੰਡਿਆਂ ਨੇ।
ਇਹ ਟਾਈਮ ਨਾਲ ਪਹੁੰਚ ਗਈ ਤਕਰੀਬਨ ਸਰਕਾਰ?
ਹਾਂਜੀ, ਹਾਂਜੀ, ਸਾਰੇ ਆ ਗਏ।
ਸਿਸਪਾਲ ਜੀ ਆ ਗਏ ਸੀਗੇ, ਸਾਰੀ ਫੋਰਸ ਲੈ ਕੇ, ਸਿਸਪਾਲ ਜੀ ਲੈ ਕੇ, ਸਿਸਪਾਲ ਦੀ ਸਾਰੀ ਫੋਰਸ ਲੈ ਕੇ ਆਏ ਨੇ। ਬਹੁਤ ਮੁੰਡੇ ਆਏ ਵਿਚਾਰੇ।
ਸਰਕਾਰ ਤੋਂ ਮੰਗ ਕੀ ਕਰ ਰਹੇ ਹੋ ਤੁਸੀਂ ਹੁਣ?
ਉਹ ਤੇ ਸਾਡਾ ਕੁਛ ਨਹੀਂ, ਸਾਡੇ ਕੋਈ ਹੁਣ ਕੋਈ ਦਿੱਤਾ ਜਾ ਮੁਆਵਜ਼ਾ, ਐਸਾ ਜ਼ੀਰੋ ਹੋ ਗਿਆ, ਫੇਲ ਹੋ ਗਿਆ ਬਿਲਕੁਲ। ਐਸਾ ਤਾਂ
ਫਿਲਹਾਲ ਤੁਸੀਂ ਅੱਗ ਦੀਆਂ ਲਪਟਾਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹ ਜਾਂਬਾਜ਼ ਸੇਵਾਦਾਰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਅੱਗ ਦੇ ਵਿੱਚ ਕੁੱਦ ਕੇ ਅੱਗ ਤੇ ਕਾਬੂ ਪਾਉਣ ਦੀ ਲਗਾਤਾਰ ਪ੍ਰਯਾਸ ਕਰ ਰਹੇ ਨੇ ਅਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਡੇਰਾ ਸੱਚਾ ਸੌਦਾ ਦੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਨੇ ਅੱਗ ਤੇ ਕਾਬੂ ਪਾ ਲਿਆ ਅਤੇ ਭਾਰੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਹੈ।
ਡੇਰਾ ਪ੍ਰੇਮੀਆਂ ਵੱਲੋਂ ਕੀਤੀ ਗਈ ਇਸ ਨਿਸਵਾਰਥ ਸੇਵਾ ਭਾਵਨਾ ਨੂੰ ਲੈ ਕੇ ਜੋ ਆਮ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਨੇ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।